ਕੱਲ੍ਹ ਥਾਣਾ ਕੰਟੋਨਮੈਂਟ ਦੇ ਵਿੱਚ ਇੱਕ ਲੇਡੀ ਦਾ ਮਰਡਰ ਹੋਇਆ ਸੀ। ਉਸ ਮਰਡਰ ਦੀ ਇਨਵੈਸਟੀਗੇਸ਼ਨ ਸਾਡੇ D D S P Chheharta, S H O cantonment, A D C P Manyu ਜੀ ਤੇ ਸੀ ਆਈ ਏ ਤੇ ਹੋਰ ਸਾਰਿਆਂ ਨੇ ਰਲ ਕੇ, ਉਹ ਸਾਢੇ ਨੌ ਦਸ ਵਜੇ ਦੀ ਵਾਰਦਾਤ ਸੀ ਤੇ ਪੁਲਿਸ ਨੇ ਉਹਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਨੂੰ ਟਰੇਸ ਕਰ ਲਿਆ। ਇਹ ਬਲਾਈਂਡ ਮਰਡਰ ਸੀ। ਪੁਲਿਸ ਨੇ ਆਪਣੇ ਟੈਕਨੀਕਲ ਸਾਧਨਾਂ ਰਾਹੀਂ, ਬਾਕੀ ਹੋਰ ਇਨਵੈਸਟੀਗੇਸ਼ਨ ਰਿਸੋਰਸਜ਼ ਰਾਹੀਂ ਇਹ ਕਰਕੇ ਅੱਜ ਇਸ ਵਿਅਕਤੀ ਨੂੰ ਹੁਸ਼ਿਆਰਪੁਰ ਤੋਂ ਗ੍ਰਿਫਤਾਰ ਕੀਤਾ। ਇਹ ਵਿਅਕਤੀ ਉਸ ਲੇਡੀ ਦੇ ਘਰ ਜਿਹਦਾ ਮਰਡਰ ਹੋਇਆ ਸੈਨੀਟਰੀ ਦਾ ਕੰਮ ਕਰਦਾ ਸੀ ਤੇ ਉਹਦੇ ਘਰ ਆਮ ਆਉਣ ਜਾਣ ਸੀ। ਹੁਣ ਉਸ ਤੋਂ ਬਾਅਦ ਇਸ ਵਿਅਕਤੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਸੀ, ਜਿਹਦੇ ਵਿੱਚ ਇਹ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਸੀ। ਉਹ ਚੋਰੀ ਦਾ ਮੁਕੱਦਮਾ ਸੀ। ਪੰਜ ਅਗਸਤ ਨੂੰ ਉੱਥੋਂ ਬੇਲ ਆਊਟ ਹੋ ਕੇ ਆਇਆ ਸੀ। ਉਸ ਬੇਲ ਆਊਟ ਹੋਣ ਤੋਂ ਬਾਅਦ ਇਹਨੇ ਕੱਲ੍ਹ ਉਸ ਤਾਕ ਦੇ ਵਿੱਚ ਵੀ, ਜਦੋਂ ਉਹਦਾ ਹਸਬੈਂਡ ਤੇ ਉਹਦੀ ਬੇਟੀ ਆ ਉਹਨੂੰ ਬਾਹਰ ਜਾਣਗੇ, ਉਹਦੇ ਘਰੇ ਇਹਨੇ ਐਂਟਰ ਕੀਤਾ, ਕਿਉਂਕਿ ਉਹ ਪਹਿਲਾਂ ਹੀ ਇਹਨੂੰ ਜਾਣਦੀ ਸੀ। ਉਹਨੇ ਇਹਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਉੱਥੇ ਕਿਸੇ ਗੱਲ ਤੋਂ ਇਹਨਾਂ ਦਾ ਆਪਸੀ ਤਕਰਾਰ ਹੋਇਆ। ਉਸ ਤਕਰਾਰ ਦੇ ਵਿੱਚ ਇਹਨੇ ਕਿਚਨ ਦੇ ਵਿੱਚੋਂ ਚਾਕੂ ਚੱਕ ਕੇ ਉਸ ਔਰਤ ਦੇ ਜਿਹੜੇ ਗਲ ਤੇ ਵਾਰ ਕਰਕੇ ਉਹਦਾ ਮਰਡਰ ਕਰਤਾ। ਸਾਡੀ ਪੁਲਿਸ ਟੀਮ ਨੇ ਦਿਨ ਰਾਤ ਇੱਕ ਕਰਕੇ ਚੌਵੀ ਆਵਰਸ ਦੇ ਵਿੱਚ ਵਿੱਚ ਇਸ ਬਲਾਈਂਡ ਮਰਡਰ ਨੂੰ ਸੁਲਝਾ ਕੇ ਤੇ ਹੁਸ਼ਿਆਰਪੁਰ ਤੋਂ ਜਾ ਕੇ ਅਰਲੀ ਮਾਰਨਿੰਗ ਉਸ ਅਕਿਊਜ਼ਡ ਨੂੰ ਅਰੈਸਟ ਕਰ ਲਿਆ। ਇਹਦੀ ਜਿਹੜੀ ਫਰਦਰ ਡਿਟੇਲਸ ਆ, ਉਹ ਇਨਵੈਸਟੀਗੇਸ਼ਨ ਜਾਰੀ ਆ ਤੇ ਉਹ ਅਸੀਂ ਤੁਹਾਡੇ ਨਾਲ ਜੇ ਲੋੜ ਹੋਊ ਬਾਅਦ ਸ਼ੇਅਰ ਕਰ ਸਕਦੇ ਹਾਂ।
ਸਰ, ਇਹ ਸਰ ਮਰਡਰ ਕਰਨੇ ਗਿਆ ਸੀ ਜਾਂ ਫਿਰ ਇਹਦੀ ਕੋਈ ਹੋਰ ਮਨਸ਼ਾ ਸੀ?
ਇਹ ਵਾਕਫਕਾਰ ਸੀ। ਵਾਕਫਕਾਰ ਹੋਣ ਕਰਕੇ ਹੋ ਸਕਦਾ ਇਹ ਮੋਟਿਵ ਆ ਜਿਹੜਾ ਅਸੀਂ, it is yet to be cleared, ਇਹ ਕਨਫਰਮ ਨਹੀਂ। ਹੋ ਸਕਦਾ ਇਹਨੇ ਉਸ ਤੇ ਕਿਸੇ ਮਾੜੀ ਨਿਗਾਹ ਨਾਲ ਕੋਈ ਅਟੈਂਪਟ ਕੀਤਾ ਹੋਵੇ ਜਾਂ ਉਹਨੇ ਰਜਿਸਟ ਕੀਤਾ ਹੋਵੇ ਜਾਂ ਕੋਈ ਹੋਰ ਕਾਰਨ ਆ। ਇਹ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰ ਰਹੇ ਹਾਂ। ਆਫਟਰ ਕੰਪਲੀਟ ਇਨਵੈਸਟੀਗੇਸ਼ਨ ਹੀ ਇਹਦਾ ਜਿਹੜਾ ਪ੍ਰੋਪਰ ਮੋਟਿਵ ਆ, ਜਿਹੜਾ ਕੀ ਮੋਟਿਵ ਸੀਗਾ। ਪਰ ਇਸ ਬੰਦੇ ਦਾ ਕਿਰਦਾਰ ਆ ਜਿਹੜਾ, ਇਹ ਤਿੰਨ ਚਾਰ ਲੇਡੀਜ਼ ਨਾਲ Live ਇਨ ਰਿਲੇਸ਼ਨ ਦੇ ਵਿੱਚ ਆ, ਕੋਈ ਚੰਡੀਗੜ੍ਹ ਆ, ਕੋਈ ਇੱਥੇ ਆ। ਸੋ ਇਹਦਾ ਜਿਹੜਾ ਕਰੈਕਟਰ ਹੈਗਾ ਜਿਹੜਾ, ਉਹ ਵੂਮਨਾਈਜ਼ਰ ਟਾਈਪ ਵਾਲਾ ਹੈਗਾ। ਇਹਨੇ ਹੁਣ ਇਹ ਮਰਡਰ ਕਿਸ ਮਕਸਦ ਨਾਲ ਕੀਤਾ, ਇਹ ਐਗਜ਼ੈਕਟ ਇਨਵੈਸਟੀਗੇਸ਼ਨ ਜਦੋਂ ਕਲੀਅਰ ਹੋਵੇਗੀ, ਉਦੋਂ ਬਾਅਦ ਅਸੀਂ ਤੁਹਾਨੂੰ ਕੰਕਰੀਟ ਡਿਟੇਲ ਦੇ
ਸਰ, ਇਹਦੇ ਘਰ ਕਰਕੇ ਗਿਆ ਸੀ ਸੈਨੇਟਰੀ ਦਾ ਲਾਸਟ ਜਿਹੜਾ ਇਹਨਾਂ ਦੇ ਸੰਪਰਕ 'ਚ ਕਦੋਂ ਆਇਆ ਸੀ ਇਹਨਾਂ ਦੇ ਪਰਿਵਾਰ ਦੇ? ਉਹਨਾਂ ਦੇ ਹਸਬੰਡ ਨੇ ਦੱਸੇ?
ਉਹ ਉਹ ਸੱਤ ਸੱਤ ਅੱਠ ਸਾਲ ਤੋਂ ਇਹਨਾਂ ਦਾ ਵਾਕਫਕਾਰ ਸੀਗਾ। ਸੱਤ ਅੱਠ ਸਾਲ ਤੋਂ ਹੀ ਜਦੋਂ ਇਹਦਾ ਹਸਬੈਂਡ ਆਪਣੀ ਬੇਟੀ ਨੂੰ ਹਸਪੀਟਲ, ਆਪਣੇ ਸਕੂਲ ਛੱਡਣ ਜਾਇਆ ਸੀ, ਉਹ ਤੋਂ ਬਾਅਦ ਇਹਨੇ ਮੂੰਹ ਬੰਦ ਕਰਕੇ ਬਾਹਰੋਂ ਦੇਖ ਰਿਹਾ ਸੀਗਾ। ਉਹ ਜਦੋਂ ਬਾਹਰ ਨਿਕਲਿਆ, ਇਹ ਗਲੀ ਤੋਂ ਅੱਗੇ ਨਿਕਲ ਗਿਆ। ਜਦੋਂ ਉਹ ਚਲਿਆ ਗਿਆ ਤਾਂ ਇਹਨੇ ਮੌਕਾ ਤਾਕ ਕੇ ਦਰਵਾਜ਼ਾ ਖੜਕਾਇਆ। ਉਹਨੇ ਇਹਨੂੰ ਪੁਰਾਣੀ ਵਾਕਫੀਅਤ ਹੋਣ ਦੇ ਨਾਤੇ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਰਹਿਣ ਵਾਲਾ ਕਿੱਥੋਂ ਦਾ ਸਰ ਇਹ?
ਇਹ ਇਹ ਆਪਣੇ ਰਾਜਾ ਰਾਜਾ ਸੰਸੀ ਦਾ, ਰਾਜਾ ਸੰਸੀ amritsar ਦਾ ਹੈ ਜੀ।
ਫੈਮਿਲੀ ਬੈਕਗ੍ਰਾਉਂਡ ਸਰ ਕੀ ਹੈ ਇਹਦੀ ਫੈਮਿਲੀ ਬੈਕ?
ਇਹਦਾ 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 ਨਾਮ ਵਿੱਕੀ ਹੈ, ਪੁੱਤਰ ਕਸ਼ਮੀਰ ਸਿੰਘ, ਵਾਸੀ ਰਾਜਾ ਸੰਸੀ, amritsar ਦਿਹਾਤੀ ਦੇ ਵਿੱਚ ਪੈਂਦਾ। ਇਹ ਸੱਤ ਅੱਠ ਪਾਸ ਆ, ਅਠਾਈ ਕੁ ਸਾਲ ਦੀ ਉਮਰ ਆ ਤੇ ਸੈਂਟਰੀ ਦਾ ਕੰਮ ਕਰਦਾ।
ਸਰ, ਇਹਦੇ ਨਾਲ ਜਦੋਂ ਲੜਾਈ ਝਗੜਾ ਹੋਇਆ ਕਿ ਜਾਂਦੇ ਦੇ ਚਾਕੂ ਚੁੱਕੇ, ਪਹਿਲੇ ਕੋਈ ਗੱਲਬਾਤ ਹੋਈ ਹੋਏਗੀ ਇਹਨਾਂ ਦੀ ਆਪਸ?
ਅਸੀਂ ਜੀ ਕੱਲ੍ਹ ਦੇ ਲੱਗੇ, ਪਹਿਲਾਂ ਤਾਂ ਸ਼ਾਮ ਤੱਕ ਇਹਨੂੰ ਰਾਤ ਨੂੰ ਦਸ ਗਿਆਰਾਂ ਵਜੇ ਤੱਕ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਨ ਤੋਂ ਬਾਅਦ ਫਿਰ ਸਵੇਰੇ ਮਾਰਨਿੰਗ ਲੈ ਕੇ ਆਏ ਹਾਂ। ਸਾਰੀਆਂ ਡਿਟੇਲਸ ਅਸੀਂ ਵਰਕਆਊਟ ਕਰਨੀਆਂ।
ਹੁਸ਼ਿਆਰਪੁਰ ਸਰ ਕਿੱਥੇ ਸੀਗਾ ਇਹ? ਕਿਸੇ ਦੇ ਹਾਈਡ ਆਊਟ ਤੇ ਸੀਗਾ ਜਾਂ?
ਹੁਸ਼ਿਆਰਪੁਰ ਦੇ ਨਾਨਕੇ ਸੀ, ਇਹਦੇ ਨਾਨਕਿਆਂ ਕੋਲੋਂ ਉੱਥੋਂ ਇਹ ਘਰ ਤੋਂ ਤੁਰਦਾ ਫਿਰਦਾ ਸੀ। ਉੱਥੇ ਸਾਡੀਆਂ ਟੀਮਾਂ ਪਹੁੰਚ ਗਈਆਂ ਸੀਗੀਆਂ, ਪਹੁੰਚ ਕੇ ਉਸ ਹਿਸਾਬ ਨਾਲ ਅਸੀਂ ਇਹਨੂੰ ਉੱਥੋਂ ਲੈ ਕੇ ਆਏ।
ਕੋਈ ਇਸ ਤਰ੍ਹਾਂ ਦੀ ਗੱਲ ਆਈ ਕਿ ਜਿਸ ਤਰ੍ਹਾਂ ਜੇਲ੍ਹ 'ਚ ਗਿਆ ਸੀ ਤੇ ਘਰਦਿਆਂ ਨੇ ਉਹਨੂੰ ਕੱਢ ਦਿੱਤਾ ਹੋਵੇ, ਕੋਈ ਇਸ ਤਰ੍ਹਾਂ ਦੀ ਗੱਲ, ਬਦਨਾਮੀ ਕੀਤੀ ਹੋਵੇ ਇਹਦੀ?
ਨਹੀਂ, ਐਜ਼ ਆਫ ਨਾਓ ਇਹਦੇ ਦੱਸਣ ਤੇ ਇਹ ਆ, ਇਹ ਇਹਦੇ ਜੇਲ੍ਹ ਜੇਲ੍ਹ 'ਚ ਜਾਣ ਕਰਕੇ ਉਸ ਲੇਡੀ ਵੱਲੋਂ ਵੀ ਤੂੰ ਕ੍ਰਿਮੀਨਲ ਬੰਦਾ, ਤੂੰ ਮਾੜਾ ਬੰਦਾ, ਇਸ ਗੱਲੋਂ ਉਹਨੇ ਇਹਨੂੰ ਕਿਸੇ ਕਾਰਨ ਕਰਕੇ, ਹੋ ਸਕਦਾ ਇੱਕ ਪੋਸੀਬਿਲਿਟੀ ਆ, ਉਹਨੇ ਕਿਸੇ ਕਾਰਨ ਕਰਕੇ ਇਹਨੂੰ ਪਰੇ ਕਰਨਾ ਚਾਹਿਆ ਹੋਵੇ ਵੀ ਤੂੰ ਇੱਥੇ ਮੇਰੇ ਘਰ 'ਚ ਆਵੇਂਗਾ ਜਾਂ ਇੱਥੇ ਆਵੇਂਗਾ, ਸਮਥਿੰਗ ਲਾਈਕ that. But ਇਹ ਨਥਿੰਗ is concrete. ਇਹ ਵੈਰੀਫਿਕੇਸ਼ਨਾਂ ਸਾਡੀਆਂ ਜਾਰੀ ਆ, ਇਹ ਕਿਆਸ ਰਾਈਆਂ ਨੇ, ਇਹਦੀ ਇੰਟਰੋਗੇਸ਼ਨ ਦੇ ਵਿੱਚ ਸਾਰੀ ਗੱਲ ਕਲੀਅਰ ਹੋਏਗੀ।
ਸਰ, ਚੋਰੀ ਚੋਰੀ ਹੋਈ, ਚੋਰੀ ਚੋਰੀ ਹੋਈ।
ਸਰ, ਇਹ ਦੋ ਹੀ ਕਾਰਨ ਹੋ ਸਕਦੇ ਜੀ, ਜਾਂ ਤੇ ਲੁੱਟ ਦੇ ਮਕਸਦ ਨਾਲ ਗਿਆ ਜਾਂ ਕੋਈ ਰਿਲੇਸ਼ਨਸ਼ਿਪ ਦੀ ਗੱਲ ਹੈਗੀ ਹੈ। ਉਹ ਤੀਸਰਾ ਕਾਰਨ ਦੇ ਸਾਹਮਣੇ ਆ ਨਹੀਂ ਰਿਹਾ ਜੀ ਕੋਈ।
ਤੁਹਾਡੀਆਂ ਗੱਲਾਂ ਠੀਕ ਆ, ਬਟ ਜਿੰਨਾ ਚਿਰ ਅਸੀਂ ਪ੍ਰੋਫੈਸ਼ਨਲ ਬੰਦੇ ਆ, ਜਿੰਨਾ ਚਿਰ ਅਸੀਂ ਕੰਕਰੀਟ ਉਸ ਗੱਲ ਨੂੰ ਵੈਰੀਫਾਈ ਨਹੀਂ ਕਰ ਲੈਂਦੇ, ਅਸੀਂ ਕੱਚੀ ਗੱਲ ਤੁਹਾਨੂੰ ਸ਼ੇਅਰ ਨਹੀਂ ਕਰ ਸਕਦੇ।
ਸਰ, ਇਹ ਚੋਰੀ ਹੋਈ ਹੈ, ਜਿੱਦਾਂ ਕਿਹਾ ਜਾ ਰਿਹਾ ਸੀ ਕਿ ਮੋਬਾਈਲ ਵੀ ਚੁੱਕਿਆ ਗਿਆ, ਐਕਟਿਵਾ ਵੀ ਚੁੱਕਿਆ ਗਿਆ, ਇੱਦਾਂ ਦੀ ਗੱਲ ਸਾਹਮਣੇ ਆਈ ਹੈ?
ਐਕਟਿਵਾ ਤਾਂ ਲੈ ਕੇ ਭੱਜਣ 'ਚ ਇਹਨੇ ਵਰਤਿਆਗਾ, ਅਦਰਵਾਈਜ਼ ਉੱਥੇ ਕੋਈ ਚੋਰੀ ਨਹੀਂ ਹੋਈ। ਕੋਈ ਚੋਰੀ, ਕੋਈ ਲੁੱਟ ਖੋਹ, ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਉਹ ਸਿੰਪਲ ਕਿਸੇ ਗੱਲੋਂ ਇਹਨੇ ਗੁੱਸੇ 'ਚ ਆ ਕੇ ਕਿਚਨ 'ਚੋਂ ਚਾਕੂ ਚੱਕ ਕੇ ਉੱਥੇ ਖੜ੍ਹੇ ਪੈਰ ਮਾਰਿਆ।
ਸਰ, ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੋਂ ਇਹ ਉਹਦੇ ਘਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ?
ਇਹਦਾ ਪੰਜ ਅਗਸਤ ਨੂੰ ਬਾਹਰ ਆਇਆ ਜੀ, ਇਹ ਤੇਈ ਅਗਸਤ ਦੀ ਗੱਲ ਹੋ ਗਈ ਤੇ ਹਲੇ ਦਸ ਪੰਦਰਾਂ ਦਿਨ ਦੀ ਗੱਲ ਆ ਤੇ ਇਹ ਕਿੰਨੇ ਵਾਰ ਤੇ ਇਹਦੇ ਹੁਣ ਡਿਟੇਲ ਜਿਹੜੀ ਹੌਲੀ ਹੌਲੀ ਪਤਾ ਲੱਗ ਜੂਗੀ।
ਕੋਈ ਨਸ਼ੇ ਦਾ ਵੀ ਆਦੀ ਸਰ?
ਨਸ਼ਾ ਕਰਦਾ ਹੋਵੇਗਾ।
ਸਰ, ਦੂਸਰਾ ਕੇਸ ਕਿਹੜਾ ਜੀ ਜਿਹੜੀ ਬੇਅਦਬੀ ਹੋਈ ਹੈ ਜੀ?
ਸਰ, ਅੱਜ ਇੱਕ ਕਤਲ ਹੋ ਜਾਂਦਾ ਜੀ ਸਵੇਰੇ ਅਰਲੀ ਮਾਰਨਿੰਗ ਐਨਆਰਆਈ ਦਾ।
ਦੂਸਰਾ ਦੂਸਰਾ ਕੇਸ ਕੱਲ੍ਹ ਮਜੀਠਾ ਰੋਡ,
ਹਰਸ਼ ਕੱਟ ਕਰ।
ਥਾਣਾ ਮਜੀਠਾ ਰੋਡ ਦੇ ਵਿੱਚ ਇੱਕ ਚਰਚ ਸੀ। ਉਸ ਚਰਚ 'ਚ ਬੇਅਦਬੀ ਦੀ ਵਾਰਦਾਤ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀ ਨੇ ਚਰਚ ਦੇ ਇੰਟੀਰੀਅਰ ਜਿਹੜੀ ਹੈਗੀ ਆ ਉਹਨਾਂ ਦਾ ਏਰੀਆ, ਉਹਦੇ ਵਿੱਚੋਂ ਉਹਨਾਂ ਦਾ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਸੀਗੀਆਂ ਉਹ ਚੋਰੀ ਕਰਕੇ ਲੈ ਗਈ ਸੀ। ਇੱਕ ਸਪਲਿੰਗ ਸਪ੍ਰਿੰਕਲਰ ਸੀਗਾ, ਇੱਕ ਪਾਇਸ ਸੀਗਾ ਤੇ ਇੱਕ ਕ੍ਰੋਸ ਸੀਗਾ। ਇਹ ਬਹੁਤ ਉਹਨਾਂ ਦੇ ਧਾਰਮਿਕ ਚਿੰਨ੍ਹ ਨੇ ਤੇ ਬੜੇ ਕਮਿਟਡ ਓਨਲੀ ਜਿਹੜੇ ਬੈਪਟਾਈਜ਼ਡ ਬੰਦੇ ਆ, ਇਹ ਉਹਨਾਂ ਦੇ ਉਹਨਾਂ ਨੂੰ ਦੇਣ ਦੇ ਲਈ ਉੱਥੇ ਪ੍ਰਸ਼ਾਦ ਰੱਖਿਆ ਜਾਂਦਾ ਉਹਨਾਂ ਦਾ। ਉਹ ਉੱਥੇ ਆਮ ਬੰਦੇ ਦੀ ਐਂਟਰੀ ਨਹੀਂ ਹੁੰਦੀ। ਉਹ ਲੇਡੀ ਇੱਕ ਕੱਲ੍ਹ ਨੌ ਦਸ ਵਜੇ ਉੱਥੇ ਐਂਟਰ ਕਰਕੇ ਉਹ ਸਾਰਾ ਕੁਝ ਉੱਥੋਂ ਇਹ ਚੋਰੀ ਕਰਕੇ ਲੈ ਗਈ ਸੀ। ਉਹ ਵੀ ਪੁਲਿਸ ਨੇ ਸੀ ਸੀ ਟੀ ਵੀ ਦੀ ਮਦਦ ਦੇ ਨਾਲ, ਇੱਥੋਂ ਉਹਦੀ ਪੜਤਾਲ ਕੀਤੀ ਤੇ ਉਹ ਫਤਿਹਗੜ੍ਹ ਚੂੜੀਆਂ ਉੱਥੋਂ ਉਹ ਲੇਡੀ ਨੂੰ ਜਾ ਕੇ ਅਰੈਸਟ ਕੀਤਾ ਤੇ ਜਿਹੜਾ ਵੀ ਚੋਰੀ ਹੋਇਆ ਸਮਾਨ ਸੀਗਾ ਉਹ ਰਿਕਵਰ ਕੀਤਾ। ਜਿਹੜਾ ਕ੍ਰਿਸਚੀਅਨ ਭਾਈਚਾਰਾ, ਬਿਸ਼ਪ ਸਾਹਿਬ ਆ, ਉਹ ਵੀ ਆਏ ਸੀ। ਦੇ ਵਰ ਵੈਰੀ ਐਪਰੀਸ਼ੀਏਟਿਵ ਵੀ ਪੁਲਿਸ ਨੇ ਸਾਡਾ ਜਿਹੜਾ ਇਹ ਬੇਅਦਬੀ ਦਾ ਕੇਸ ਸੀ ਬਹੁਤ ਜਲਦੀ ਟਰੇਸ ਹੋ ਗਿਆ ਤੇ ਇਸ ਤਰੀਕੇ ਨਾਲ ਜਿਹੜੀਆਂ ਉਹ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਉਹਨਾਂ ਦਾ ਕੁਛ ਹੱਦ ਤੱਕ ਆ ਜਿਹੜੀ ਉਹ ਭਰਪਾਈ ਹੋ ਗਈ ਆ। ਇਹ ਔਰਤ ਗੁਰਦਾਸਪੁਰ ਦੀ ਰਹਿਣ ਵਾਲੀ ਆ। ਇਹਦਾ ਇਹ ਓਮਾਨ ਦੇ ਵਿੱਚ ਰਹਿੰਦੀ ਸੀ। ਓਮਾਨ ਦੀ ਇਹ ਐਨ ਆਰ ਆਈ ਉੱਥੋਂ ਦੀ ਰੈਜ਼ੀਡੈਂਟ ਬਣੀ ਹੋਈ ਆ। ਉੱਥੋਂ ਦਾ ਇਹਦਾ ਪਾਸਪੋਰਟ ਆ, ਉੱਥੋਂ ਦੀ I D card ਆ, ਪਰ ਜ਼ਿਆਦਾ ਤੌਰ ਤੇ ਇਨੀਸ਼ੀਅਲੀ ਹਲੇ ਕੋਈ ਅਜਿਹੀ ਕੋਈ ਸਾਨੂੰ ਅਜਿਹੀ ਨਹੀਂ ਗੱਲ ਕਿ ਇਹਨੇ ਜਾਣਬੁੱਝ ਕੇ ਕੀਤੀ ਹੋਵੇ। ਇਨੀਸ਼ੀਅਲੀ ਇਹ ਦੇਖਣ 'ਚ ਜਾਪਦਾ ਮੋਟੇ ਤੌਰ ਤੇ ਵੀ ਸ਼ਾਇਦ ਇਹ ਮੈਂਟਲੀ ਡਿਸਟਰਬ ਸੀ। ਫਤਿਹਗੜ੍ਹ ਚੂੜੀਆਂ ਤੋਂ ਬੱਸ ਤੇ ਆਈ ਸੀ, ਬੱਸ ਤੋਂ ਹੀ ਵਾਪਸ ਗਏ- ਗਈ ਸੀ। ਸਾਡੀ ਟੀਮ ਜਿਹਦੇ 'ਚ ਮ, ਸਾਰੇ ਜਿਹੜੇ ਐਸਐਚਓ ਮਜੀਠਾ, ਏਸੀਪੀ ਮਨਿੰਦਰ ਸਿੰਘ ਤੇ ਏਡੀਸੀਪੀ ਅਭਿਮਨਿਊ ਰਾਣਾ ਜੀ, ਸੀਆਈਏ ਸਟਾਫ, ਇਹਨਾਂ ਨੇ ਵੀ ਅਣਥੱਕ ਮਿਹਨਤ ਕਰਕੇ ਉਹ ਸਾਰੀ ਫੁਟੇਜ ਨੂੰ ਖੰਗੋਲਦੇ ਹੋਏ ਕੰਡਕਟਰਾਂ ਤੱਕ ਪਹੁੰਚ ਕਰਕੇ, ਕੰਡਕਟਰਾਂ ਤੋਂ ਹੀ ਪੁੱਛ ਕੇ ਵੀ ਇਦਾਂ ਦੀ ਕੋਈ ਲੇਡੀ ਤੁਹਾਡੀ ਬੱਸ 'ਚ ਆਈ ਆ, ਫਿਰ ਉੱਥੋਂ ਮੌਕੇ ਤੋਂ ਜਾ ਕੇ, ਜਿੱਥੋਂ ਹਾਲਾਂਕਿ ਰਿਹਾਇਸ਼ੀ ਗੁਰਦਾਸਪੁਰ ਦੀ ਸੀ, ਫਰਦੀ ਫਤਿਹਗੜ੍ਹ ਚੂੜੀਆਂ ਸੀ, ਉੱਥੋਂ ਇਹ ਵੀ ਚੌਵੀ ਘੰਟੇ ਦੇ ਵਿੱਚ ਜਿਹੜਾ ਇੱਕ ਚਰਚ ਨੂੰ ਜਿਹੜਾ ਬੇਅਦਬੀ ਦਾ ਮਸਲਾ ਸੀਗਾ, ਉਹ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਸੋਲਵ ਕਰਕੇ ਤੇ ਉਹ ਇੱਕ ਕਾਮਯਾਬੀ ਹਾਸਲ ਕੀਤੀ।
ਸਰ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਮੈਂਟਲੀ ਅਪਸੈਟ ਹੈ ਤੇ ਇਹਦੇ ਵੱਲੋਂ ਚਰਚ ਦੇ ਵਿੱਚ ਜਾ ਕੇ ਬੇਅਦਬੀ ਕੀਤੀ ਗਈ ਆ, ਹੋਰ ਕਿਤੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਗਿਆ ਜੀ ਇਹਦੇ ਵੱਲੋਂ।
ਇਹ ਜਾਪਦੀ ਗਿਆ, ਮੈਂ ਮੈਂ ਵੈਰੀਫਾਈ ਮੈਂ ਕਨਫਰਮ ਨਹੀਂ ਕਰ ਰਿਹਾ।
ਹਾਂਜੀ।
ਮੈਂ ਕਿਹਾ ਜਾਪਦੀ ਹੈ, ਉਹ ਗਾਂਹ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹ ਵੀ ਅਸੀਂ ਦੋਨੇ ਕ੍ਰਾਈਮ ਹੀ ਬਹੁਤ ਸ਼ਾਰਟ ਨੋਟਿਸ ਤੇ ਫੜੇ ਨੇ। ਇਹਨਾਂ ਦੀ ਰਿਮਾਂਡ ਲਵਾਂਗੇ, ਇਹਨਾਂ ਦੀ ਇੰਟਰੋਗੇਸ਼ਨ ਤੇ ਸਾਰੇ ਜੇ ਕੋਈ ਹੋਰ ਕੋਈ ਇਹਨਾਂ ਦੀ ਮਨਸ਼ਾ ਹੋਈ, ਉਹ ਸਾਰੀ ਚੀਜ਼ ਜਿਹੜੀ ਚੈੱਕ ਕੀਤੀ ਜਾਵੇਗੀ, ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਸਰ, ਸਵੇਰੇ ਜਿਹੜਾ
ਜਿਹੜਾ ਸਵੇਰੇ ਹੋਇਆ, ਉਹ ਸੁਖਚੈਨ ਸਿੰਘ ਜੋ ਇੱਕ ਐਨ ਆਰ ਆਈ ਹੈ, ਅਮਰੀਕਾ ਰਹਿੰਦਾ ਸੀ, ਉਹਦਾ ਸਾਰਾ ਪਰਿਵਾਰ ਵੀ ਅਮਰੀਕਾ ਰਹਿੰਦਾ। ਉਹਦੀ ਮਾਤਾ ਤੇ ਉਹਦੀ ਵਾਈਫ ਜਿਹੜੀ ਜਿਹਦੇ ਨਾਲ ਉਹਦਾ ਇੱਕ ਸਾਲ ਹੋਇਆ ਕਰੀਬ ਵਿਆਹ ਹੋਏ ਨੂੰ, ਉਹ ਇੱਥੇ ਘਰ ਸੀਗੇ। ਉਹਦੇ ਘਰ ਦੇ ਵਿੱਚ ਦੋ ਬੰਦੇ ਐਂਟਰ ਹੋਏ ਨੇ। ਇੱਕ ਬੰਦਾ ਪ੍ਰਜ਼ਿਊਮੇਬਲੀ ਬਾਹਰ ਰਹਿ ਗਿਆ। ਦੋ ਬੰਦਿਆਂ ਨੇ ਐਂਟਰ ਕਰਕੇ ਉਹਨੂੰ ਪਿਸਤੌਲ ਦਿਖਾ ਕੇ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਆ ਤੇ ਉਹ 'ਤੇ ਉਹਨੇ ਫਾਇਰ ਕੀਤਾ, ਜਿਹਦੇ ਫਾਇਰ ਦੇ ਨਾਲ ਉਹ ਜ਼ਖਮੀ ਹੋ ਗਿਆ। ਉਹਦੇ ਕੰਨ ਦੇ ਤੇ ਜਬਾੜੇ ਦੇ ਕੋਲ ਜਿਹੜੀ ਗੋਲੀ ਟੱਚ ਕੀਤੀ ਆ, ਦੂਸਰੀ ਗੋਲੀ ਉਹਦੇ ਹੱਥ ਤੇ ਲੱਗੀ ਆ। ਇਸ ਤਰੀਕੇ ਨਾਲ ਉਹ ਦੋਨੇ ਬੰਦੇ ਇਸ ਫਾਇਰਿੰਗ ਕਰਕੇ ਉਹ ਚਲੇ ਗਏ ਨੇ। ਜਿਹੜੀ ਪੁਲਿਸ ਟੀਮ ਆ, ਬੜੀ ਮੁਸਤੈਦੀ ਨਾਲ ਟੈਕਨੀਕਲ ਇਨਪੁਟਸ ਤੇ, ਸੀਸੀਟੀਵੀਜ਼ ਤੇ ਤੇ ਹੋਰ ਸਾਧਨਾਂ ਦੇ ਰਾਹੀਂ ਹਰ ਹੀਲੇ ਵਸੀਲੇ ਅਸੀਂ ਉਸ ਕ੍ਰਾਈਮ ਦੇ ਪਿੱਛੇ ਲੱਗੇ ਆ। ਮੈਨੂੰ ਉਮੀਦ ਆ ਸਾਡੇ ਆਫੀਸਰ, ਸਾਡੀਆਂ teams, they are very professional. ਜਿਵੇਂ ਬਾਕੀ ਜਿਹੜੇ ਕ੍ਰਾਈਮ ਆ ਜਿਹੜੇ ਉਹ ਟਰੇਸ ਹੋਏ ਨੇ, ਇਹ ਵੀ ਅਸੀਂ ਜਲਦੀ ਟਰੇਸ ਕਰ ਲਾਂਗੇ। ਇਹਦੇ ਵਿੱਚ ਜੋ ਪਰਿਵਾਰ ਵੱਲੋਂ ਦੱਸਿਆ ਗਿਆ, ਇਹਦੀ ਇੱਕ ਪਹਿਲਾਂ ਵਾਈਫ ਸੀ ਜਿਹਦਾ ਕਿ ਦਸੰਬਰ ਬਾਈ ਦੇ ਵਿੱਚ ਉਹਨੇ ਇੱਥੇ ਸੁਸਾਈਡ ਕਮਿਟ ਕਰ ਲਿਆ ਸੀ। ਉਸ ਸੁਸਾਈਡ ਦੇ ਵਿੱਚ ਉਹਦੇ ਪੇਰੈਂਟਸ ਵੱਲੋਂ ਇਹਦੇ ਇਸ ਵਿਅਕਤੀ ਤੇ, ਇਹਦੇ ਭਰਾ ਤੇ, ਇਹਦੀ ਭੈਣ ਤੇ, ਜਿਹੜੇ ਤਿੰਨੇ ਅਮਰੀਕਾ ਰਹਿੰਦੇ ਸੀ, ਉਸ ਵੇਲੇ ਵੀ ਅਮਰੀਕਾ ਸੀ, ਤੇ ਇਹਦੀ ਮਾਤਾ ਜਿਹੜੀ ਇੱਥੇ ਰਹਿੰਦੀ ਸੀ, ਇਹ ਚਾਰਾਂ ਵਿਅਕਤੀਆਂ ਤੇ ਤਿੰਨ ਸੌ ਚਾਰ ਬੀ ਦਾ ਪਰਚਾ ਦਰਜ ਹੋਇਆ ਸੀ। ਉਸ ਪਰਚੇ 'ਚ ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਇਹ ਤਿੰਨੇ ਭੈਣ ਭਰਾ ਕਿਉਂਕਿ ਯੂ ਐਸ ਏ ਸੀ, ਇਹਨਾਂ ਦਾ ਡਾਇਰੈਕਟਲੀ ਉਸ ਕ੍ਰਾਈਮ ਨਾਲ ਕੋਈ ਲਿੰਕ ਨਹੀਂ ਬਣਦਾ ਸੀ। ਇਹਨਾਂ ਨੇ ਉਸ ਵਜ੍ਹਾ ਕਰਕੇ ਪੁਲਿਸ ਨੇ ਉਹਨਾਂ ਨੂੰ ਇਨੋਸੈਂਟ ਦੇ ਕੇ ਉਹਦੀ ਮਾਤਾ ਦੇ ਖਿਲਾਫ ਪੁਲਿਸ ਦੇ ਵਿੱਚ ਅਦਾਲਤ ਦੇ ਵਿੱਚ ਕੇਸ ਦੇ ਦਿੱਤਾ ਸੀਗਾ। ਉਹ ਜੇਰੇ ਸਮਾਇਤ ਟਰਾਇਲ ਆ ਜਿਹੜਾ ਅੰਡਰ ਟਰਾਇਲ ਚੱਲ ਰਿਹਾ ਕੇਸ। ਤੇ ਇਸ ਤੋਂ ਕੁਝ ਸਮਾਂ ਪਹਿਲਾਂ ਇਹ ਵਿਅਕਤੀ ਜਦੋਂ ਕਿ ਅਮਰੀਕਾ ਵਿੱਚ ਸੀਗਾ, ਇਹਨੂੰ ਉਸ ਲੜਕੀ ਦੇ ਭਰਾਵਾਂ ਵੱਲੋਂ, ਉਸ ਲੜਕੀ ਦੇ ਕਿਸੇ ਹੋਰ ਰਿਸ਼ਤੇਦਾਰਾਂ ਵੱਲੋਂ ਇਹ ਇੱਕ ਥ੍ਰੈਟ ਕਾਲ ਰਿਸੀਵ ਹੋਈ ਸੀ ਵੀ ਜਿੱਥੇ ਸਾਡੀ ਲੜਕੀ ਗਈ ਆ ਤੈਨੂੰ ਵੀ ਅਸੀਂ ਉੱਥੇ ਭੇਜਣਾ। ਉਹ ਥ੍ਰੈਟ ਕਾਲ ਦੇ ਆਧਾਰ ਤੇ ਇਹਨਾਂ ਵਿਅਕਤੀਆਂ ਨੇ ਆਪਣੇ ਵੱਲੋਂ ਪੂਰਾ ਸ਼ੱਕ ਜ਼ਾਹਰ ਕੀਤਾ ਵੀ ਉਸੇ ਪਰਿਵਾਰ ਨੇ ਇਸ ਮੁੰਡੇ ਤੇ ਗੋਲੀ ਚਲਵਾਈ ਆ, ਇਹਨੂੰ ਮਾਰ ਦੇਣ ਦੀ ਨੀਅਤ ਨਾਲ ਇਹ 'ਤੇ ਫਾਇਰ ਕਰਵਾਏ ਨੇ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ। ਸਾਡੀਆਂ ਜਿਹੜੀਆਂ ਟੀਮਾਂ ਨੇ ਇਨਵੈਸਟੀਗੇਟ ਕਰ ਰਹੀਆਂ ਨੇ। ਇਨਵੈਸਟੀਗੇਸ਼ਨ ਦੌਰਾਨ ਜੋ ਵੀ ਪੁਖਤਾ ਜਿਹੜੇ ਇਹਦੇ ਰਿਜ਼ਲਟ ਸਾਹਮਣੇ ਆਉਣਗੇ, ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਵੇਗਾ। ਪਰ ਇੱਥੇ ਇਹ ਦੱਸਣਾ ਬੜਾ ਜ਼ਰੂਰੀ ਆ, ਜਿਹੜਾ ਕਿ ਅਕਸਰ ਇੱਕ ਹਾਈਪ ਕ੍ਰੀਏਟ ਕੀਤੀ ਜਾ ਰਹੀ ਆ ਵੀ ਕੋਈ ਐਨ ਆਰ ਆਈ ਤੇ, no doubt N R I C. ਜਿਹੜਾ ਦੂਸਰਾ ਪਰਿਵਾਰ ਆ ਜਿਹਦੇ ਉੱਤੇ ਇਹ ਐਲੀਗੇਸ਼ਨ ਲੱਗੇ ਨੇ, ਉਹ ਵੀ ਐਨ ਆਰ ਆਈ ਪਰਿਵਾਰ ਆ, ਇਹ ਵੀ ਐਨ ਆਰ ਆਈ ਸੀ। ਇਹ ਮਹੀਨਾ ਪਹਿਲਾਂ ਵਾਪਸ ਆਇਆ ਸੀ ਅਮਰੀਕਾ ਤੋਂ। ਇਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਇਹਨੂੰ ਬਤੌਰ ਐਨ ਆਰ ਆਈ ਹੋਣ ਕਰਕੇ ਕਿਸੇ ਕਿਸਮ ਦਾ ਕਿਸੇ ਨੇ ਕੋਈ ਟਾਰਗੇਟ ਨਹੀਂ ਕੀਤਾ। ਹੁਣ ਤੱਕ ਦੀ ਸਾਡੀ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਆ। ਇਹ ਇਹਨਾਂ ਦਾ ਪਰਿਵਾਰਕ ਇੱਕ ਨਿੱਜੀ ਰੰਜਿਸ਼ ਦਾ ਮਾਮਲਾ ਸਾਹਮਣੇ ਆ ਰਿਹਾ। ਫਿਰ ਵੀ ਅਸੀਂ ਓਪਨ ਮਾਈਂਡ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਸ ਤਰ੍ਹਾਂ ਦੀ ਕੋਈ ਜੋ ਵੀ ਸਾਡੇ ਸਾਹਮਣੇ ਲੀਡ ਆਏਗੀ, ਉਹ ਅਸੀਂ ਵਰਕਆਊਟ ਕਰਾਂਗੇ ਤੇ ਇਸ ਕੇਸ ਨੂੰ ਡੈਫੀਨੇਟਲੀ ਜਲਦੀ ਤੋਂ ਜਲਦੀ ਟ੍ਰੇਸ ਕਰਨ 'ਚ ਕਾਮਯਾਬ ਹੋਵਾਂਗੇ।
ਨਾਮਜ਼ਦ ਕੀਤਾ ਸਰ ਕਿਸੇ ਨੂੰ? ਇੱਕ ਮਿੰਟ, ਨਾਮਜ਼ਦ ਕੀਤਾ ਸਰ? ਇਸ ਤੁਸੀਂ ਕਿਹਾ ਵੀ ਦੂਸਰੇ ਪਰਿਵਾਰ ਨਾਲ ਨਾਮਜ਼ਦ ਕੀਤਾ ਉਹਨਾਂ ਦੇ ਪਰਿਵਾਰ 'ਚ?
ਉਹਨਾਂ ਦੇ ਇਸ ਜਿਹਦੇ ਗੋਲੀ ਲੱਗੀ ਆ, ਇਹਦੀ ਮਾਤਾ ਵੱਲੋਂ ਉਸ ਲੜਕੀ ਜਿਹਦੀ ਪਹਿਲਾਂ ਪੁਰਾਣੀ ਵਾਈਫ ਸੀ, ਜਿਹਦੇ ਨਾਲ ਇਹਦਾ ਦੋ ਹਜ਼ਾਰ ਪੰਦਰਾਂ ਵਿੱਚ ਮੈਰਿਜ ਹੋਈ ਸੀ, ਉਸ ਲੜਕੀ ਦੇ ਮਾਤਾ ਪਿਤਾ ਤੇ ਉਹਦੇ ਤਿੰਨ ਹੋਰ ਜਿਹੜੇ ਹੈਗੇ ਆ, ਇੱਕ ਸਾਂਢੂ ਆ, ਇੱਕ ਦੋ ਵਿਅਕਤੀ ਹੋਰ ਨੇ, ਉਹ ਪੰਜਾਂ ਵਿਅਕਤੀਆਂ ਤੇ ਬਾਈ ਨੇਮ ਐਫ ਆਈ ਆਰ ਦਰਜ ਕੀਤੀ ਆ। They are very sure ਵੀ ਸਾਡਾ ਕ੍ਰਾਈਮ ਆ ਜਿਹੜਾ ਉਹਨਾਂ ਨੇ ਕੀਤਾ। ਉਹ ਤੋਂ ਬਿਨਾਂ ਨਾ ਉਹਨਾਂ ਦਾ ਕੋਈ ਕਹਿੰਦੇ ਸਾਡੇ ਨਾਲ ਕਿਸੇ ਕੋਈ ਮੋਟਿਵ ਸੀ, ਨਾ ਕੋਈ ਐਨ ਆਰ ਆਈ ਦਾ ਵਿਸ਼ਾ ਵਸਤੂ ਸੀ ਤੇ ਨਾ ਹੀ ਕੋਈ ਹੋਰ ਕਿਦਾਂ ਝਗੜਾ ਸੀਗਾ। ਉਹ ਹੰਡਰਡ ਪਰਸੈਂਟ ਵਾਂਗੂ they are sure ਵੀ ਉਹਨਾਂ ਨੇ ਇਹ ਕ੍ਰਾਈਮ ਕੀਤਾ। ਅਸੀਂ ਦਰਜ ਕਰ ਲਿਆ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਅਸੀਂ ਤੁਹਾਨੂੰ ਦੱਸ ਦਿਆਂਗੇ।
ਸਰ, ਇੱਕ ਮਰਸੀਡੀਜ਼ ਗੱਡੀ ਦੀ ਵੀ ਗੱਡੀ ਦੀ ਰਜਿਸਟਰੀ ਦੀ ਵੀ ਗੱਲ ਆ ਰਹੀ ਹੈ ਕਿ ਮਰਸੀਡੀਜ਼ ਦੀ ਇੱਕ ਗੱਡੀ ਨੂੰ ਲੈ ਕੇ ਲੜਾਈ ਹੋਈ ਸੀ, ਕਿਉਂਕਿ ਉਹਨੇ ਆ ਕੇ ਪੁੱਛਿਆ ਕਿ ਮਰਸੀਡੀਜ਼ ਕਿੱਥੋਂ ਆਈ।
ਲੜਾਈ ਲੜਾਈ ਕੋਈ ਨਹੀਂ ਹੋਈ। ਉਹਨਾਂ ਉਹਨਾਂ ਵਿਅਕਤੀਆਂ ਨੇ ਜਸਟ ਜੋ ਸਾਨੂੰ ਜਾਪਦਾ ਇੱਕ ਅੰਦਰ ਵੜਨ ਦਾ ਬਹਾਨਾ, ਕੋਈ ਨਾ ਕੋਈ ਗੱਲ ਕਰਨ ਦਾ ਵੀ ਇਹਦੀ ਆਰਸੀ ਕਿੱਥੇ ਆ, ਉਸ ਤਰੀਕੇ ਨਾਲ ਇੱਕ ਐਂਟਰ ਹੋਣ ਦੇ ਸਮੇਂ ਇੱਕ ਇੰਨੀ ਗੱਲ ਹੋਈ ਆ। ਨਾ ਉਹ ਗੱਡੀ ਲੈ ਕੇ ਗਏ ਨੇ, ਨਾ ਉਹਨਾਂ ਨੇ ਚਾਬੀ ਮੰਗੀ ਆ। ਇੱਕ ਆਰਸੀ ਦੇ ਨਾਂ ਨਾਲ ਜੋ ਸਾਨੂੰ ਜਾਪਦਾ ਵੀ ਜਸਟ ਬਾਹਰ ਓਪਨ ਚੋਂ ਅੰਦਰ ਜਾ ਕੇ ਜਿਹੜਾ ਆਪਣਾ ਜੋ ਵੀ ਉਹਨਾਂ ਦਾ ਮਨਸ਼ਾ ਸੀ ਉਹ ਪੂਰਾ ਕਰਨ ਦੀ ਕੋਈ ਉਮੀਦ ਨਾਲ ਇਹਨੂੰ ਜਾਣ ਕੇ ਇੱਕ ਅੰਦਰ ਲੈ ਕੇ ਗਏ ਨੇ, ਤਾਂ ਕਿ ਬਾਹਰ ਆ ਕੋਈ ਆਵਾਜ਼ ਆਵੇਗੀ, ਕੋਈ ਹੋਰ ਲੋਕੀ ਦੇਖਣਗੇ, ਕੋਈ ਇਸ ਤਰੀਕੇ ਦਾ ਕੋਈ ਹੋਰ ਉਹਨਾਂ ਨੂੰ ਖਤਰਾ ਨਾ ਹੋਵੇ।
ਸਰ, ਜਦੋਂ ਇਨਸੀਡੈਂਟ ਹੁੰਦਾ, ਫੈਮਿਲੀ ਮੈਂਬਰ ਵੀ ਘਰ ਦੇ ਵਿੱਚ ਸੀ, ਉਹਨਾਂ ਵੱਲੋਂ ਕਿਸੇ ਨੂੰ ਆਇਡੈਂਟੀਫਾਈ ਕੀਤਾ ਗਿਆ ਜੀ ਉਹਨਾਂ ਦੇ ਵਿੱਚੋਂ ਜਿਹੜੇ ਆਏ ਸੀ ਦੋ?
ਸਰ, ਇੱਕ ਤੁਸੀਂ ਕਿਹਾ ਇੱਕ
ਇਹ ਵਿਅਕਤੀਆਂ ਚੋਂ ਕਿਸੇ ਨੂੰ ਕਿਸੇ ਨੇ ਆਇਡੈਂਟੀਫਾਈ ਨਹੀਂ ਕੀਤਾ, ਇਹ ਅਗਿਆਤ ਵਿਅਕਤੀ ਸੀਗੇ। ਉਹਨਾਂ ਵੱਲੋਂ ਇਹ ਆ ਵੀ ਇਹ ਜਿਹੜੇ ਵਿਅਕਤੀ ਨੇ, ਇਹ ਸਾਡੇ ਉਸ ਪਰਿਵਾਰ ਦੇ ਵੱਲੋਂ ਹੀ ਹਾਇਰ ਕਰਕੇ, ਅਰੇਂਜ ਕਰਕੇ ਉਹ ਵਿਅਕਤੀ ਭੇਜੇ ਨੇ ਤੇ ਉਹਨਾਂ ਨੇ ਜੋ ਸਾਨੂੰ ਥ੍ਰੈਟ ਕੀਤੀ ਸੀ, ਉਸ ਥ੍ਰੈਟ ਨੂੰ ਪੂਰੀ ਕਰਨ ਦੇ ਲਈ ਉਹਨਾਂ ਨੇ ਇਹ ਕਾਰਵਾਈ ਨੂੰ ਅੰਜਾਮ ਦਿੱਤਾ।
ਜਿਨ੍ਹਾਂ ਨੂੰ ਸਰ ਨਾਮਜ਼ਦ ਕੀਤਾ, ਉਹ ਬਾਹਰ ਨੇ ਕਿ ਇੰਡੀਆ ਦੇ ਵਿੱਚ ਨੇ? ਤੁਸੀਂ ਕਿਹਾ ਐਨ ਆਰ I.
ਉਹ for investigation reasons we don't ask.
ਇੱਕ ਸਰ, ਤੁਸੀਂ ਕਿਹਾ ਕਿ ਐਨ ਆਰ ਆਈ ਆ ਤੇ ਉਹ ਇਸ ਮਾਮਲੇ ਨੂੰ ਹਾਈਪ ਮਿਲ ਗਈ, ਬਟ ਪਿਛਲੇ ਇੱਕ ਦੋ ਦਿਨ ਜਾਂ ਜਿੱਦਾਂ ਰਾਤ ਵੀ ਮਰਡਰ ਹੋਇਆ, ਤੁਸੀਂ ਟਰੇਸ ਕਰ ਲਿਆ, ਤਾਂ ਲੱਗਦਾ ਨਹੀਂ ਕਿ ਇੱਕਦਮ ਇਸ ਤਰ੍ਹਾਂ ਦੀਆਂ ਵਾਰਦਾਤਾਂ ਵਧਣੀਆਂ? ਜਿਹੜੇ ਇੱਥੇ ਰਹਿ ਰਹੇ ਐਨ ਆਰ ਆਈ, ਚਲੋ ਇੱਕ ਸਾਈਡ ਤੇ, ਜਿਹੜੇ ਇੱਥੇ ਰਹਿ ਗਏ ਉਹਨਾਂ ਲਈ ਵੀ ਤੇ ਖਤਰਾ ਹੈ ਨਾ ਕਿਤੇ ਨਾ ਕਿਤੇ। ਪੁਲਿਸ ਲਈ ਕਿੰਨਾ ਕੁ ਚੈਲੰਜ ਸਮਝਦੇ ਹੋ ਤੁਸੀਂ?
ਅਜਿਹਾ ਕੁਛ ਨਹੀਂ ਹੈਗਾ। ਜੇ ਕ੍ਰਾਈਮ ਡਾਟਾ ਦੇਖੋਗੇ, ਕ੍ਰਾਈਮ ਕੰਪੈਰੀਟਿਵਲੀ ਬਹੁਤ ਘੱਟ ਆ। ਜਦੋਂ ਤੋਂ ਅਸੀਂ ਦੇਖਿਆ, ਢਾਈ ਮਹੀਨੇ ਹੋ ਗਏ ਆ। ਇਹ ਪਹਿਲਾ ਸਾਡਾ ਪਹਿਲਾ ਮਰਡਰ ਹੋਇਆ ਸੀ ਜਿਹੜਾ ਚੌਵੀ ਘੰਟੇ 'ਚ ਟ੍ਰੇਸ ਹੋ ਗਿਆ। ਇਹ ਦੂਸਰਾ ਅਟੈਂਪਟ ਹੋਇਆ। ਇਹ ਸੁਸਾਇਟੀ ਆ, ਸੁਸਾਇਟੀ 'ਚ ਕ੍ਰਿਮੀਨਲ ਕ੍ਰਾਈਮ ਆ, ਕੁਛ ਨਾ ਕੁਛ ਤਾਂ ਮਾੜਾ ਮੋਟਾ ਕਦੇ ਕਦਾਈ ਜਿਹੜਾ ਕੋਈ ਹੋਣ ਦੀ ਸੰਭਾਵਨਾ ਹੋ ਜਾਂਦੀ ਆ। ਨਿੱਜੀ ਰੰਜਿਸ਼ਾਂ ਹੁੰਦੀਆਂ ਨੇ, ਕੋਈ ਹੋਰ ਕਾਰਨ ਹੁੰਦੇ ਨੇ, ਪਰ ਇਹਨੂੰ ਕਹੀਏ ਵੀ ਕ੍ਰਾਈਮ ਵੱਧ ਗਿਆ, it is not correct.
Sir, S G P C ਕਤਲ ਮਾਮਲੇ 'ਚ ਜਿਹੜੇ ਮੁਲਾਜ਼ਮ ਅਹ, ਕਿੰਨੇ ਕੁ ਉਸ ਦੋਸ਼ੀ ਫ- ਫੜੇ ਗਏ ਨੇ?
Sir, ਜਿਸ ਤਰੀਕੇ ਨਾਲ
ਫਿਲਹਾਲ ਮਲਕੀਤ ਤੇ ਸੁਖਬੀਰ ਦੀ ਗ੍ਰਿਫਤਾਰੀ ਹੋਈ ਆ, ਹੋਰ ਜਿਹੜੇ ਤਿੰਨ ਨਾਮਜ਼ਦ ਕੀਤੇ ਨੇ, ਕਿੰਨੇ ਉਹ 'ਚ ਅਪਡੇਟ ਕੀ ਹੈ ਸਰ ਐਸਜੀਪੀਸੀ ਕਤਲ ਮਾਮਲੇ?
ਕਾਹਦੇ?